ਦੋਸਤੋ, ਅਕਸਰ ਨਾ ਜਦੋਂ ਪਸ਼ੂ ਆਪਣਾ ਸੂਣ ਵਾਲਾ ਹੁੰਦਾ ਹੈ, ਮੱਝ ਹੈ ਚਾਹੇ ਗਾਂ ਹੈਗੀ, ਸੂਣ ਤੋਂ ਪਹਿਲਾਂ ਨਾ ਜ਼ਿਆਦਾ ਕੇਅਰ ਭਾਲਦਾ ਪਸ਼ੂ, ਕਿਉਂਕਿ ਉਹਨੇ ਜੇ ਆਪਾਂ ਉਸ ਪਸ਼ੂ ਤੋਂ ਆਪਣੇ ਤੋਂ ਦੁੱਧ ਚੰਗਾ ਲੈਣਾ ਨਾ, ਤਾਂ ਉਹਦੀ ਫਿਰ ਆਪਾਂ ਨੂੰ ਕੇਅਰ ਵੀ ਚੰਗੀ ਕਰਨੀ ਪੈਂਦੀ ਹੈ। ਖਾਸ ਤੌਰ ਤੇ ਜਿਹੜਾ ਥਣ ਤੇ ਹਵਾਨਾ ਪਸ਼ੂ ਸਹੀ ਕੱਢੇ, ਥਣਾਂ ਦਾ ਸਾਈਜ਼ ਸਹੀ ਹੋਵੇ, ਦੁੱਧ ਵਧੀਆ ਦੇਵੇ, ਉਹਦੇ ਵਾਸਤੇ ਇੱਕ ਆਪਾਂ ਦੇ ਰਹੇ ਹੈਗੇ। ਇਹ ਮੈਂ ਤੁਹਾਨੂੰ ਪਹਿਲਾਂ ਇਹ ਆਪਾਂ ਦਿੰਨੇ ਹੈਗੇ, ਚਲੋ ਆਪਣਾ ਤਾਂ ਇਹ ਪਸ਼ੂ ਆਪਣੇ ਦਾ ਗਝਾਏ ਵੇ ਹੈ, ਆਪਾਂ ਤਾਂ ਇਹਨੂੰ ਇਹ ਦੇਤਾ, ਇਹ ਲੈ ਲੈਂਦੇ। ਵੈਸੇ ਤਾਂ ਆਪਣੇ ਸਾਰੇ ਪਸ਼ੂ ਤਕਰੀਬਨ ਲੈ ਲੈਂਦੇ ਆ। ਦੇ ਆਪਾਂ ਕੀ ਰਹੇ ਹੈਗੇ, ਤੁਹਾਨੂੰ ਦਿਖਾਉਣਾ ਮੈਂ ਹੈ ਨਾ, ਆਹ ਮਾਰ ਦੇ ਤੇ ਇਹ ਅਡਰਚ ਗੋਲਡ ਹੈਗਾ। ਪਹਿਲਾਂ ਅਡਰਚ ਦੇ ਨਾਂ ਤੇ ਆਉਂਦਾ ਸੀਗਾ, ਤਾਂ ਗੋਲਡ ਹੁਣ ਕੱਢਿਆ ਇਹਨਾਂ ਨੇ, ਅਡਰਚ ਗੋਲਡ ਹੈ ਇਹ ਨਾ ਦੋਸਤੋ। ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਾਂਗਾ, ਇਹਦੇ ਵਿੱਚ ਹੁੰਦਾ ਹੈਗਾ ਵਿਟਾਮਿਨ ਐਚ, ਬਾਇਓਟਿਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਇਹਦੇ ਵਿੱਚ, ਵਿਟਾਮਿਨ AD3 ਹੁੰਦਾ ਹੈ, ਵਿਟਾਮਿਨ ਈ ਹੁੰਦਾ, ਵਿਟਾਮਿਨ ਸੀ ਹੁੰਦਾ ਹੈਗਾ। ਤੇ ਇਹਦਾ ਮੁੱਖ ਕੰਮ ਨਾ ਥਣਾਂ ਤੇ ਤੇ ਹਵਾਨੇ ਤੇ ਇਹ ਮੇਨ ਕੰਮ ਹੁੰਦਾ ਯਾਰ, ਥਣ ਤੇ ਹਵਾਨੇ ਤੇ ਕੰਮ ਕਰਦਾ, ਥਣਾਂ ਦਾ ਸਾਈਜ਼ ਸਹੀ ਬਣਾਉਂਦਾ, ਠੀਕ ਹੈ। ਹਵਾਨਾ ਜਿਹੜਾ ਅੱਡਰ ਵੀ ਕਹਿੰਦੇ ਆ ਆਪਣੇ ਵਾਲੀ ਸਾਈਡ, ਹਵਾਨਾ ਵੀ ਆਪਾਂ ਕਹਿ ਦਿੰਦੇ ਆ, ਉਹ ਨੂੰ ਸਹੀ ਮਾਤਰਾ ਵਿੱਚ ਉਹਦਾ ਵਿਕਾਸ ਮਤਲਬ ਸਹੀ ਹੁੰਦਾ ਉਹਦੇ ਨਾਲ। ਥਣਾਂ ਦੀ ਸੋਜ ਹੁੰਦੀ ਹੈ, ਇਨਫੈਕਸ਼ਨ ਹੁੰਦੀ ਹੈ, ਉਹ ਤੋਂ ਪਸ਼ੂ ਨੂੰ ਬਚਾਉਂਦਾ ਹੈ, ਜਿਹਦੇ ਨਾਲ ਥਣਾਂ ਦੀਆਂ ਬਿਮਾਰੀਆਂ ਤੋਂ ਪਸ਼ੂ ਦਾ ਬਚਾਅ ਹੁੰਦਾ ਹੈਗਾ, ਠੀਕ ਹੈ। ਤੇ ਹੋਰ ਇਹ ਖੁਰਾਂ ਤੇ ਵਧੀਆ ਕੰਮ ਕਰਦਾ ਹੈ। ਪਸ਼ੂ ਦੀ ਚਮੜੀ ਇਹਦੇ ਨਾਲ ਬਹੁਤ ਵਧੀਆ ਰਹਿੰਦੀ ਹੈ, ਚਮੜੀ ਮਤਲਬ ਨਾ ਚਮਕ ਆਉਂਦੀ ਹੈ ਪਸ਼ੂ ਦੇ ਵਿੱਚ ਜੇ ਆਪਾਂ ਇਹ ਦਿੰਦੇ ਰਹੀਏ। ਇਹ ਦੇਣਾ ਕਿਵੇਂ ਹੁੰਦਾ ਹੈਗਾ? ਇਹ ਤਕਰੀਬਨ ਜਿਹੜੀਆਂ ਆਪਣੀਆਂ ਇਹ ਵੱਡੀਆਂ ਮੱਝਾਂ ਨੇ, ਇਹਨਾਂ ਨੂੰ ਤਾਂ ਆਪਾਂ 2 ਮਹੀਨੇ ਪਹਿਲਾਂ ਚਾਲੂ ਕਰ ਦਿਓ। 2 ਮਹੀਨੇ ਪਹਿਲਾਂ 10 ml ਇਹ ਡੇਲੀ ਡੋਜ਼ ਹੈ ਇੱਕ ਪਸ਼ੂ ਦੀ, ਠੀਕ ਹੈ। ਤੇ ਜੇ ਹੁਣ ਆਪਾਂ ਦੇਣਾ ਝੋਟੀਆਂ ਨੂੰ ਜਾਂ ਵੱਛੀਆਂ ਨੂੰ, ਜਿਹੜੀਆਂ ਪਹਿਲੇ ਸੂਏ ਸੂੰਦੀਆਂ ਹੈਗੀਆਂ, ਉਹਨਾਂ ਨੂੰ ਆਪਾਂ ਤਕਰੀਬਨ ਇਹਨੂੰ 3 ਮਹੀਨੇ, ਉਹਨਾਂ ਨੂੰ ਵੀ 10 ml ਚਾਲੂ ਕਰ ਦਿਓ। ਛੋਟੀਆਂ ਕੱਟੀਆਂ ਵੱਛੀਆਂ ਨੂੰ ਦੇ ਸਕਦੇ ਹਾਂ ਆਪਾਂ, ਉਹਨਾਂ ਨੂੰ 2.5 ml ਪਰ ਡੇ ਆਪਾਂ ਦੇ ਸਕਦੇ ਆ ਇਹ। ਤੇ ਮੇਨ ਇਹਦਾ ਕੰਮ ਹੁੰਦਾ ਜਿਹੜਾ ਚ ਹੁੰਦਾ ਨਾ ਬਾਇਓਟਿਨ, ਉਹਦਾ ਜਿਹੜਾ ਮੇਨ ਕੰਮ ਹੁੰਦਾ ਦੋਸਤੋ, ਉਹ ਜੇ ਆਪਾਂ ਸੂਣ ਤੋਂ ਪਹਿਲਾਂ ਪਸ਼ੂ ਨੂੰ ਪਾਵਾਂਗੇ ਨਾ, ਤਾਂ ਪਸ਼ੂ ਨੇ ਦੁੱਧ ਵੀ ਚੰਗਾ ਦੇਣਾ ਤੇ ਪਸ਼ੂ ਨੇ ਦੁੱਧ ਵੀ ਚੰਗਾ ਦੇਣਾ, ਥਣਾਂ ਦਾ ਸਾਈਜ਼ ਵੀ ਸਹੀ ਰਹਿਣਾ। ਕਈ ਵਾਰੀ ਨਾ ਥਣ ਦੇ ਵਿੱਚ ਦੁੱਧ ਵੱਧ ਘੱਟ ਹੋ ਰਹਿ ਜਾਂਦਾ ਪਸ਼ੂ ਦੇ, ਉਹ ਤੇ ਵੀ ਇਹ ਕੰਮ ਕਰਦਾ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਬਣਾਉਂਦਾ, ਕਿਉਂਕਿ ਸਾਈਜ਼ ਸਹੀ ਹੋਊਗਾ ਤਾਂ ਥਣਾਂ ਦੇ ਵਿੱਚ ਦੁੱਧ ਸਹੀ ਹੋਊਗਾ, ਦੁੱਧ ਸਹੀ ਹੋਊਗਾ ਤਾਂ ਪਸ਼ੂ ਆਟੋਮੈਟਿਕ ਆਪਣਾ ਦੁੱਧ ਚੰਗਾ ਦੇਊਗਾ। ਦੇ ਨਾਂ ਤੇ ਹੁੰਦਾ, ਜਿਹੜੇ ਮਰਜ਼ੀ ਮੈਡੀਕਲ ਤੋਂ ਤੁਸੀਂ ਲੈ ਲਿਓ, ਹਰੇਕ ਕੋਲ ਹਰੇਕ ਤੋਂ ਮਿਲੂਗਾ ਇਹ। ਐਨੀਮੈਕਸ ਫਾਰਮਾ ਕੰਪਨੀ ਹੈ, ਉਹਦਾ ਇਹ ਆਉਂਦਾ ਹੈਗਾ, ਠੀਕ ਹੈ, ਜਿੱਥੋਂ ਮਰਜ਼ੀ ਲੈ। ਬਾਕੀ ਮੈਂ ਤੁਹਾਨੂੰ ਜੇ ਨੰਬਰ ਵੀ ਲੈਣਾ ਹੋਇਆ, ਚੱਲ ਮੈਂ ਵੀਡੀਓ ਦੇ ਵਿੱਚ ਨੰਬਰ ਲਾ ਦੂੰਗਾ ਇਹਨਾਂ ਦਾ, ਜਿਹੜੇ ਕੰਪਨੀ ਵਾਲੇ ਭਰਾ ਹੈਗੇ ਉਹਨਾਂ ਦਾ ਨੰਬਰ ਲਾ ਦੂੰਗਾ। ਜੇ ਕਿਸੇ ਨੇ ਹੋਰ ਵੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਉਹ ਇਹਨਾਂ ਤੋਂ ਲੈ ਸਕਦਾ ਹੈਗਾ। ਚੰਗੀ ਲੱਗੀ ਵੀਡੀਓ ਦੋਸਤੋ, ਸ਼ੇਅਰ ਕਰ ਦਿਓ। ਇਦਾਂ ਦੀਆਂ ਜਾਣਕਾਰੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ। ਜਿਹੜੇ ਪੇਜ ਤੇ ਫੇਸਬੁੱਕ ਤੇ ਫੋਲੋ ਕਰ ਲਓ ਤੇ YouTube ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।